ਦਰਿਆ ਰਾਵੀ ਤੋਂ ਬਾਅਦ ਦਰਿਆ ਬਿਆਸ ਵਿੱਚ ਵੀ ਇਸ ਵਾਰ ਬਹੁਤ ਪਾਣੀ ਆਇਆ ਸੀ। ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਕਾਹਨੂੰਵਾਨ ਦੇ ਛੰਭ ਦੇ ਪਿੰਡਾਂ ਵਿੱਚ ਆਏ ਆਂ, ਜਿੱਥੇ ਮੁੰਨਣ, ਬੁੱਢਾ ਬਾਲਾ, ਫੁੱਲੜਾ, ਫਤੂ ਬਰਕਤ ਪਿੰਡਾਂ ਦੇ ਵਿੱਚ ਇਸ ਵਾਰ ਵੀ ਮੀਂਹ ਨੇ ਭਾਰੀ ਨੁਕਸਾਨ ਕੀਤਾ, ਹੜ੍ਹ ਦੇ ਪਾਣੀ ਨੇ ਭਾਰੀ ਨੁਕਸਾਨ ਕੀਤਾ। ਭਾਵੇਂ ਕਿ ਸਾਲ 2023 ਵਾਲੇ ਹੜ੍ਹ ਦੇ ਮੁਕਾਬਲੇ ਇਸ ਵਾਰ ਦਾ ਨੁਕਸਾਨ ਘੱਟ ਆ। ਇੱਥੇ ਵੱਖ-ਵੱਖ ਪਿੰਡਾਂ ਦੇ ਲੋਕ ਉਹ ਜਿਹੜੇ ਹਾਜ਼ਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਵੀਰੇ, ਇਹ ਇਸ ਵਾਰ ਦਾ ਜਿਹੜਾ ਹੜ੍ਹ ਆਇਆ, ਹਾਂਜੀ, ਉਹਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਹੜੇ-ਕਿਹੜੇ ਪਿੰਡਾਂ ਦਾ ਜਿਹੜਾ ਵਾ ਉਹ ਇੱਥੇ ਇਕੱਠ ਹੋਇਆ?
ਇੱਥੇ ਜੀ ਜਿੰਨਾ ਬੇਟ ਏਰੀਆ ਪੈਂਦਾ, ਫਤੂ ਬਰਕਤ ਹੋ ਗਿਆ, ਮੌਜਪੁਰ ਪਰੇ ਹੋ ਗਿਆ, ਪਸਵਾਲ, ਮੁੱਲਾਂਵਾਲ, ਇੱਧਰ ਬੁੱਢਾ ਬਾਲਾ, ਮੁੰਨਣ, ਫੁੱਲੜਾ, ਸਾਰੇ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ ਵਾ। ਆਹ ਫਸਲ ਤੁਸੀਂ ਕੈਮਰਾ ਘੁਮਾ ਕੇ ਵੇਖ ਲਓ, ਪਿੱਛੇ ਗੰਨੇ ਦੀ ਖੜੀ ਆ, ਪਾਣੀ ਵਿੱਚ ਖੜਾ, ਡਿੱਗਾ ਗੰਨਾ, ਉਹ ਕੁਛ ਨਹੀਂ ਨਿਕਲਣਾ ਹੈਗਾ, ਜ਼ਿਮੀਂਦਾਰ ਦੇ ਪੱਲੇ ਕੁਛ ਨਹੀਂ ਪੈਣਾ।
ਹੋਰ ਕਿਹੜੀ-ਕਿਹੜੀ ਫਸਲ ਖਰਾਬ ਹੋਈ ਹੈ?
ਫਸਲ ਝੋਨੇ ਦੀ ਤੇ ਗੰਨੇ ਦੀ ਖਰਾਬ ਹੋਈ ਆ ਜੀ। ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਰਕਾਰ ਨੂੰ ਇਹਦੇ ਵੱਲ ਜ਼ੋਰਦਾਰ ਧਿਆਨ ਦੇ ਕੇ ਗਰਦੌਰੀ ਕਰਵਾ ਕੇ ਜੋ ਬਣਦਾ ਕਿਸਾਨ ਦਾ ਉਹ ਦੇਣਾ ਚਾਹੀਦਾ, ਨਾ ਕਿ ਇੱਥੇ ਸਿਆਸੀ ਗੱਲਾਂ ਆਪਾਂ ਕਰੀਏ, ਕਿਸੇ ਦੇ ਖਿਲਾਫ ਕੁਛ ਵੀ ਬੋਲੀਏ। ਸਾਨੂੰ ਸਿਰਫ ਹੜ੍ਹ ਪੀੜਤਾਂ ਵੱਲ ਵੇਖਣਾ ਚਾਹੀਦਾ ਵਾ, ਉਧਰ ਹੀ ਧਿਆਨ ਦੇਣਾ ਚਾਹੀਦਾ। ਸਰਕਾਰ ਨੂੰ ਮੰਗ ਇਹੀ ਆ ਕਿ ਤੁਸੀਂ ਗਰਦੌਰੀ ਕਰਵਾਓ।
ਇੱਥੇ ਦਰਿਆ ਬਿਆਸ ਦੀ ਧੁੱਸੀ ਦਾ ਕਿੱਦਾਂ ਦਾ ਹੈਗਾ
ਧੁੱਸੀ ਦੇ ਹਾਲਾਤ ਬਹੁਤ ਹੀ ਮਾੜੇ ਨੇ। ਬਾਜਵਾ ਸਾਹਿਬ ਆਏ ਸੀ, ਮਾਹਲ ਸਾਹਿਬ ਆਏ ਨੇ, ਜਗਰੂਪ ਜੀ ਆਏ ਸੀ, ਸਾਰਿਆਂ ਨੂੰ ਇਹੀ ਕਿਹਾ ਕਿ ਧੁੱਸੀ ਪੱਕੀ ਕਰਵਾ ਕੇ ਦਿਓ ਸਾਨੂੰ, 5-7 ਫੁੱਟ ਉੱਚੀ ਚੌੜੀ ਕਰਵਾਓ ਤੇ ਮਜ਼ਬੂਤ ਬਣਾਓ ਧੁੱਸੀ।
ਹੁਣ ਧੁੱਸੀ ਦੇ ਹਾਲਾਤ ਜਿਹੜੇ ਆ 2023 ਤੋਂ ਬਾਅਦ ਸੁਧਾਰੇ ਸੀ ਕਿਸੇ ਨੇ ਕਿ ਜਾਂ ਉਦਾਂ ਹੀ ਛੱਡ
ਨਹੀਂ, ਉਦਾਂ ਹੀ ਆ ਜੀ, ਲੁੱਕ ਲੱਕ ਮਾੜੀ ਮੋਟੀ ਪੈਣ ਡਈ, ਹਾਲਾਤ ਤੇ ਸਾਰੇ ਉਦਾਂ ਹੀ ਆ, ਨਾਜ਼ੁਕ ਆ ਧੁੱਸੀ ਬਹੁਤ ਜ਼ਿਆਦਾ।
ਹਾਂਜੀ, ਆਪਾਂ ਇਹੋ ਕਹਿਣਾ ਚਾਹੁੰਦੇ ਆਂ ਵੀ ਬੇਨਤੀ ਆ ਸਾਡੀ, ਸਾਡੇ ਇੱਥੇ ਨੁਕਸਾਨ ਪਿਛਲੀ ਵਾਰ ਵੀ ਅੱਜ ਤੋਂ 2-3 ਸਾਲ ਪਹਿਲਾਂ ਕਾਫੀ ਹੋਇਆ। ਸਾਡੇ ਇੱਥੇ ਕੋਈ ਹੱਕ ਨਹੀਂ ਹੋਇਆ, ਕੋਈ ਸਾਡੇ ਇੱਥੇ ਨਹੀਂ ਕੋਈ ਆਇਆ, ਆਏ
ਨਹੀਂ, ਆ। 2023 ਦੇ ਵਿੱਚ ਇੱਧਰ ਬਹੁਤ ਨੁਕਸਾਨ ਹੋਇਆ ਸੀ।
ਬਹੁਤ ਜ਼ਿਆਦਾ ਹੋਇਆ
ਇਹ ਸੀਗਾ। ਧੁੱਸੀ ਟੁੱਟਣ ਕਰਕੇ ਹੋਇਆ ਸੀ ਕਿ ਜਾਂ ਇੱਧਰੋਂ ਕੋਈ ਡਰੇਨਾਂ ਦੇ ਪਾਣੀ ਨਾਲ ਹੋਇਆ ਸੀ?
ਨਹੀਂ, ਨਹੀਂ, ਧੁੱਸੀ ਟੁੱਟਣ ਕਾਰਨ ਸਾਡੇ ਪਾਣੀ ਹੋਇਆ ਸੀਗਾ। ਸਾਡੇ ਇੱਥੇ ਕੋਈ ਪ੍ਰਬੰਧ ਹੈ ਨਹੀਂ ਹੈਗਾ।
ਉਸ ਤੋਂ ਬਾਅਦ ਜਿਹੜੀ ਧੁੱਸੀ ਖਰਾਬ ਹੋਈ, ਉਹਦੀ ਰਿਪੇਅਰ ਹੋਈ ਕੁਝ?
ਕੋਈ ਨਹੀਂ ਹੋਇਆ ਹੈਗਾ, ਕੋਈ ਕੰਮ ਨਹੀਂ ਸਾਡੇ ਏਰੀਏ 'ਚ ਹੋਇਆ। ਇੱਥੇ ਆਏ ਆ, ਬਹੁਤ ਆਏ ਆ, ਪ੍ਰਤਾਪ ਸਿੰਘ ਬਾਜਵਾ ਆਇਆ, ਜਗਰੂਪ ਆਇਆ, ਮਾਹਲ ਸਿੰਘ ਆਇਆ, ਇੱਥੇ ਬੜਾ ਕੁਝ ਕਹਿ ਗਏ ਆ, ਪਰ ਕੀਤਾ ਇੱਥੇ ਕਿਸੇ ਨੇ ਨਹੀਂ ਕੁਛ, ਨਾ ਹੀ ਕੁਛ ਇੱਥੇ ਕੋਈ ਦੇ ਕੇ ਗਿਆ।
ਨਹੀਂ, ਹੋਰ ਕੋਈ ਸਰਕਾਰ ਦਾ ਨੁਮਾਇੰਦਾ ਆਇਆ ਹੋਵੇ ਜਾਂ ਹਲਕਾ ਇੰਚਾਰਜ ਜਾਂ ਕੋਈ ਡੀਸੀ ਜਾਂ ਹੋਰ ਕੋਈ ਅਫਸਰ ਆਇਆ ਹੋਵੇ, ਐਸਡੀਐਮ?
ਆਏ ਆ, ਸਾਰੇ ਆਏ ਆ, ਪਰ ਇੱਥੋਂ ਕਹਿ ਕੇ ਚੱਲ ਗਏ ਆ। ਕੋਈ ਇੱਥੇ ਕਿਸੇ ਦੀ, ਕੋਈ ਕਿਸੇ ਗਰੀਬ ਦੀ ਕਿਸੇ ਨੇ ਸੁਣੀ ਨਹੀਂ ਕੋਈ।
ਤੁਸੀਂ ਮੰਗ ਨਹੀਂ ਰੱਖੀ ਕੋਈ? ਤੁਸੀਂ
ਮੰਗ ਅਸੀਂ ਇਹ ਰੱਖੀ ਆ, ਸਾਡੇ ਪਿੰਡ ਬੁੱਢੇ ਬਾਲੇ ਦੇ ਵਿੱਚ ਇੱਕ ਇੱਥੇ ਪੁਲੀ ਬਣ ਜਾਵੇ, ਪੋਰੇ ਪੈ ਜਾਣ ਤੇ ਸਾਨੂੰ ਕਹਿ ਕੇ ਚੱਲ ਗਏ ਆ, ਧੁੱਸੀ ਮਜ਼ਬੂਤ ਹੋ ਜੇ, ਸਪਰ ਪੱਥਰਾਂ ਦਾ ਹੋ ਜੇ ਸਿਸਟਮ ਕਾਫੀ ਜੋ ਵੀ ਹੈਗਾ ਹੋ ਜੇ, ਅਸੀਂ ਇਹੋ ਮੰਗ ਕਰਦੇ ਆ। ਬਾਕੀ ਜੋ ਗੰਨਿਆਂ ਦਾ ਨੁਕਸਾਨ ਹੋਇਆ, ਕਾਫੀ ਹੋਇਆ, ਘਰਾਂ ਦੇ ਵਿੱਚ ਪਾਣੀ ਆਇਆ, ਅਸੀਂ ਇਹ ਮੰਗ ਕਰਦੇ ਆ ਜਿਹੜੇ ਗਰੀਬ ਬੰਦੇ ਆ।
ਘਰ ਘੁਰ ਢੱਠੇ ਆ ਲੋਕਾਂ ਦੇ?
ਹਾਂਜੀ, ਹਾਂਜੀ, ਢੱਠੇ ਹੋਏ ਆ।
ਕਿੰਨੇ ਕੁ ਨੁਕਸਾਨ ਆ, ਕਿੰਨੇ ਕੁ ਘਰਾਂ ਦਾ ਜਿਹੜਾ ਨੁਕਸਾਨ ਆ?
ਹੈਗਾ ਸੱਤਾਂ ਅੱਠਾਂ 10 ਘਰਾਂ ਦੇ ਵਿੱਚ ਪਾਣੀ ਗਿਆ, ਕਿਸੇ ਦੇ ਬਾਲੇ ਡਿੱਗ ਪਏ ਆ ਘਰਾਂ ਦੇ, ਕਿਸੇ ਦੇ ਕਾਫੀ ਨੁਕਸਾਨ ਹੋਇਆ।
ਇਸੇ ਤਰ੍ਹਾਂ ਇੱਕ ਬਜ਼ੁਰਗ ਹਾਜ਼ਰ ਨੇ। ਬਜ਼ੁਰਗੋ, ਆਓ ਗੱਲਬਾਤ ਕਰੀਏ। ਤੁਹਾਡਾ ਕਿਹੜਾ ਨਗਰ ਆ?
ਸਾਡਾ ਇਹ ਮੁੰਨਣਾ ਜੀ ਨਗਰ ਹੈ।
ਮੁੰਨਣਾ ਨਗਰ।
ਹਾਂਜੀ।
ਤੇ ਤਾਂ ਤੁਸੀਂ ਤੇ ਫਿਰ ਤੁਹਾਡੀ ਉਮਰ ਵਡੇਰੀ ਆ, ਤੁਸੀਂ ਫਿਰ ਜਿਹੜਾ 88 ਵਾਲਾ ਹੜ੍ਹ ਵੀ ਵੇਖਿਆ ਹੋਊਗਾ।
ਹਾਂਜੀ, ਵੇਖਿਆ।
ਉਸ ਮੌਕੇ ਕਿੰਨਾ ਕੁ ਨੁਕਸਾਨ ਹੋਇਆ ਸੀ?
ਉਸ ਮੌਕੇ ਬਹੁਤ ਨੁਕਸਾਨ ਹੋਇਆ। ਮਾਲ ਡੰਗਰ ਰੁੜ੍ਹ ਗਏ, ਸਭ ਕੁਝ ਰੁੜ੍ਹ ਗਿਆ ਸੀ। ਤੇ ਸਭ ਕੁਝ ਜੀ ਉਹਦਾ ਤੇ ਬਹੁਤ ਹੀ ਮਾੜਾ ਹਾਲ ਹੋਇਆ।
ਉਦੋਂ ਧੁੱਸੀ ਕਿੱਥੋਂ ਕਿੱਥੋਂ ਟੁੱਟੀ ਸੀ?
ਉੱਥੋਂ ਨੂਨਾ ਬਰਕਤ ਦਾ ਟੁੱਟੀ ਸੀ, ਇੱਕ ਬੁੱਢੇ ਬਾਲੇ ਟੁੱਟੀ, ਬੁੱਢੇ ਬਾਲੇ ਦਾ ਸਕੂਲ ਸੀ ਸਾਹਮਣੇ ਟੁੱਟੀ, ਸਭ ਕੁਝ ਹੀ ਲੈ ਕੇ ਘਰ ਵੀ ਰੁੜ੍ਹ ਗਏ ਨੇ ਸਾਰੇ। ਅਗਲੇ ਬੰਨੇ ਘਰ ਵੀ ਰੁੜ੍ਹ ਗਏ ਨੇ, ਸਭ ਮਕਾਨ ਮਕੂਨ ਸਭ ਰੁੜ੍ਹ ਗਏ ਨੇ ਤੇ ਬਹੁਤ ਮਾੜਾ ਹਾਲ ਹੋਇਆ।
ਨਹੀਂ, ਉਦੋਂ 1988 ਦੇ ਵਿੱਚ ਕਿੰਨੇ ਕੁ ਘਰ ਪੱਕੇ ਹੁੰਦੇ ਸੀ, ਕਿੰਨੇ ਕੁ ਕੱਚੇ ਹੁੰਦੇ ਸੀ?
ਉਦੋਂ ਬਹੁਤੇ ਕੱਚੇ ਹੀ ਹੁੰਦੇ ਹਨ, ਪੱਕੇ ਵੀ ਛੰਨਾਂ ਛੁੰਨਾਂ ਕੋਈ ਜਾਂ ਕੱਚੇ ਮਿੱਟੀ ਦੇ ਬਣਾਏ ਬਾਲੇ ਬੂਲੇ ਪਾ ਕੇ।
ਛੰਨਾਂ ਛੁੰਨਾਂ ਹੀ ਹੁੰਦੀਆਂ। ਫਿਰ ਉਹ ਕਿੰਨੇ ਕੁ ਸਾਲਾਂ ਦੇ ਵਿੱਚ ਫਿਰ ਦੁਬਾਰਾ ਬਣਾ ਲਏ, ਫਿਰ ਹਾਲਾਤ ਕਿੱਦਾਂ ਰਹੇ 1988 ਤੋਂ ਬਾਅਦ?
ਬਾਅਦ ਚ ਫਿਰ ਸੰਗਤਾਂ ਨੇ ਹੌਲੇ ਹੌਲੇ ਫਿਰ ਪੱਕੇ ਬਣਾਉਣੇ ਸ਼ੁਰੂ ਕਰ ਦਿੱਤੇ। ਹੁਣ ਘਰ ਪੱਕੇ ਨੇ ਵੀ, ਕੱਚੇ ਵੀ ਹੈਗੇ ਨੇ ਕਈ ਘਰਾਂ 'ਚ, ਬਾਲੇ ਬੂਲੇ ਪਾ ਕੇ ਟਾਈਮ ਪਾਸ ਕਰਦੇ ਨੇ।
ਹੁਣ ਵੱਡੀ ਮੁਸ਼ਕਲ ਕੀ ਆ ਤੁਹਾਨੂੰ ਇੱਥੇ ਇਸ ਇਲਾਕੇ 'ਚ?
ਇਹ ਮੁਸ਼ਕਲ ਸਾਨੂੰ ਇੱਕ ਤਾਂ ਧੁੱਸੀ ਪੱਕੀ ਚਾਹੀਦੀ ਇੱਥੇ। ਧੁੱਸੀ ਬਿਲਕੁਲ ਸਾਡੀ ਮਾੜੀ, ਸਿਮ ਦੂਜੇ ਬੰਨੇ, ਪਾਣੀ ਸਿਮ ਕੇ ਦੂਜੇ ਬੰਨੇ ਉਹਨਾਂ ਨਾ ਹੋਇਆ।
ਤੇ ਜਿਹੜਾ ਪਰਾਰ ਹੜ੍ਹ ਆਇਆ ਸੀ 2023 ਦੇ ਵਿੱਚ, ਉਦੋਂ ਕੀ ਕੀ ਨੁਕਸਾਨ ਹੋਇਆ ਇੱਥੇ?
ਉਹਦਾ ਵੀ ਬੜਾ ਨੁਕਸਾਨ ਹੋਇਆ ਸੀ, ਬਹੁਤ ਨੁਕਸਾਨ ਹੁੰਦਾ ਰਿਹਾ ਸਾਡਾ। ਕਿਸੇ ਦੇ ਘਰਾਂ ਦੇ ਵਿੱਚ ਪਾਣੀ, ਉਹਦਾ ਪਾਣੀ ਸਗੋਂ ਜ਼ਿਆਦਾ ਫਿਰ ਗਿਆ, ਹੁਣ ਤਾਂ ਸਗੋਂ ਫਿਰਦਾ ਰਿਹਾ, ਹੁਣ ਵੀ ਜ਼ਿਆਦਾ ਹੈ। ਹੁਣ ਪਾਣੀ ਲਗਾ ਜਾਂਦਾ, ਲਗਾ ਆਉਂਦਾ ਹੈ ਤੇ ਚੜ੍ਹਦਾ ਜਾਂਦਾ ਲੋਕਾਂ ਦੇ ਘਰਾਂ 'ਚ, ਤੇ ਲੋਕੀ ਵਿਚਾਰੇ ਕੋਈ ਸੜਕਾਂ ਤੇ ਆ ਜਾਂਦੇ ਨੇ।
ਜਿਹੜਾ 2 ਸਾਲ ਪਹਿਲਾਂ ਨੁਕਸਾਨ ਹੋਇਆ ਸੀ ਪਾਣੀ ਦਾ, ਉਹਦਾ ਕਿਸੇ ਨੂੰ ਕੋਈ ਖਰਚਾ ਮੁਆਵਜ਼ਾ ਮਿਲਿਆ ਕਿ?
ਕੁਛ ਨਹੀਂ ਮਿਲਿਆ, ਕਿਸ ਨੇ ਵੀ ਕੋਈ ਹੈ, ਆਏ ਨਹੀਂ, ਦਿੱਤਾ ਹੀ ਕੁਛ ਨਹੀਂ ਕਿਸੇ
ਨਹੀਂ, ਮੁੱਖ ਮੰਤਰੀ ਤੇ ਕਹਿੰਦੇ ਬੱਕਰੀਆਂ ਦੇ ਤੇ ਆਂਡਿਆਂ ਦੇ ਵੀ ਪੈਸੇ ਦੇਣੇ।
ਉਹ ਤੇ ਦਿੰਦੇ ਹੋਣਗੇ, ਪਰ ਸਾਨੂੰ ਨਹੀਂ ਪਤਾ ਇਹ ਗੱਲ ਦਾ। ਦਿੰਦੇ ਹੋਣਗੇ ਕਿਤੇ, ਸੁਖਣੇ ਜੇ ਦਿੱਤੀ ਜਾਂਦੇ ਹੋਣ, ਦਿੱਤੀ ਜਾਂਦੇ ਹੋਣ ਸੁਖਣੇ ਦੇ ਵਿੱਚ।
ਸੋ ਦੋਸਤੋ, ਇਹ ਜ਼ਿਲ੍ਹਾ ਗੁਰਦਾਸਪੁਰ ਦੇ ਦਰਿਆ ਬਿਆਸ ਦੀ ਜਿਹੜੀ ਧੁੱਸੀ ਦੇ ਲਾਗੇ ਰਹਿਣ ਵਾਲੇ ਲੋਕ ਆ, ਜਿਵੇਂ ਉਹ ਜੁਮਲਾ ਜਿਹੜਾ ਆਇਆ ਸੀਗਾ ਪੰਜਾਬ ਦੇ ਮੁੱਖ ਮੰਤਰੀ ਦਾ ਕਿ ਅਸੀਂ ਬੱਕਰੀਆਂ ਦੇ ਵੀ ਪੈਸੇ ਦੇਵਾਂਗੇ, ਮੁਰਗੀਆਂ ਦੇ ਵੀ ਪੈਸੇ ਦੇਵਾਂਗੇ, ਸੋ ਇਹਨਾਂ ਨੂੰ ਵੀ ਕੁਝ ਨਹੀਂ ਮਿਲਿਆ। ਹੋਰ ਕੋਈ ਵੀਰ ਕੁਝ ਕਹਿਣਾ ਚਾਹੁੰਦਾ ਹੋਵੇ, ਆਪਣੇ ਮਸਲਾ ਕੋਈ ਦੱਸਣਾ ਹੁੰਦਾ ਹੋਵੇ। ਸੋ ਇਹਨਾਂ ਲੋਕਾਂ ਨੇ, ਇਹਨਾਂ ਬਜ਼ੁਰਗਾਂ ਨੇ, ਸਾਰੇ ਇਸ ਹਲਕੇ ਦੀ ਮੰਗ ਆ। ਇੱਥੇ ਜਿਹੜੀ ਮੇਨ ਮੰਗ ਜਿਹੜੀ ਆ ਲੋਕਾਂ ਦੀ ਇੱਥੇ ਆ ਕਿ ਦਰਿਆ ਬਿਆਸ ਦੀ ਜਿਹੜੀ ਧੁੱਸੀ ਆ, ਉਹਨੂੰ ਮਜ਼ਬੂਤ ਕੀਤਾ ਜਾਵੇ, ਜਾਂ ਜਿਨ੍ਹਾਂ ਲੋਕਾਂ ਦੇ ਘਰ ਟੁੱਟ ਗਏ ਆ ਬਰਸਾਤ ਦੇ ਨਾਲ ਜਾਂ ਹੜ੍ਹਾਂ ਦੇ ਨਾਲ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਫਸਲਾਂ ਦੀ ਜਿਹੜੀ ਆ ਉਹ ਸਪੈਸ਼ਲ ਗਿਰਦਾਵਰੀ ਕੀਤੀ ਜਾਵੇ। ਕਲਮ ਨਿਊਜ਼ ਨਬਜ਼ ਪੰਜਾਬ ਦੀ ਲਈ ਕੁਲਦੀਪ ਸਿੰਘ, ਪਿੰਡ ਮੁੰਨਣ ਬੁੱਢਾ ਬਾਲਾ ਤੋਂ, ਜ਼ਿਲ੍ਹਾ ਗੁਰਦਾਸਪੁਰ।